ਵੈਦ ਕਰਮਜੀਤ ਸਿੰਘ, ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜਿਹੜੀ ਆ ਕੈਂਸਰ ਵਾਸਤੇ, ਸੁਜਾਕ ਵਾਸਤੇ, ਬਵਾਸੀਰ ਜਿਹੜੀ ਬਿਲਕੁਲ ਲੜ ਫੜ ਜਾਂਦੀ ਆ ਜਾਂ ਗਲਿਆ ਪਲਿਆ ਸਰੀਰ, ਕੈਂਸਰ ਵਾਸਤੇ ਆਪਾਂ ਮੇਨ ਕੈਂਸਰ ਵਾਸਤੇ ਇਹ ਦਵਾਈ ਇਹਨਾਂ ਰੋਗਾਂ ਵਾਸਤੇ ਬਹੁਤ ਹੀ ਲਾਹੇਵੰਦ ਆ। ਅਤੇ ਕੈਂਸਰ ਪਹਿਲੀ ਸਟੇਜ ਵਾਲੇ ਨੂੰ ਦੋ ਖੁਰਾਕਾਂ ਦੇ ਨਾਲ ਹੀ, ਪਹਿਲੀ ਖੁਰਾਕ ਦੇਣ ਨਾਲ ਹੀ ਪਤਾ ਲੱਗ ਜੂਗਾ। ਅਤੇ ਇਹਦੀ ਹੁਣ ਆਪਾਂ ਰਗੜਾਈ ਕਰਾਂਗੇ, ਕਿਉਂਕਿ ਇਹਨਾਂ ਚੀਜ਼ਾਂ ਦਾ ਆਪਾਂ ਨਾਂ ਨਹੀਂ ਦੱਸ ਸਕਦੇ। ਜੀ, ਦਵਾਈ ਪੀਸ ਗਈ ਆ। ਹੁਣ ਆਪਾਂ ਆਹ ਜਿਹੜੀ ਦਵਾਈ ਆ, ਇਹ ਅੱਧੀ ਆਪਾਂ ਕੁੱਜੇ ਦੇ ਵਿੱਚ ਪਹਿਲਾਂ ਥੱਲੇ ਪਾ ਲਈ ਆ। ਇਸ ਦੇ ਵਿੱਚ ਹੁਣ ਆਪਾਂ ਇਹ ਦਵਾਈ ਪਾਵਾਂਗੇ। ਹੁਣ ਇਸ ਦੇ ਵਿੱਚ ਆਪਾਂ ਇਹ ਦਵਾਈ ਇਸ ਤਰ੍ਹਾਂ ਪਾ ਕੇ ਇਸ ਦੇ ਉੱਤੇ ਹੁਣ ਇਹ ਦਵਾਈ ਆਪਾਂ ਪਾਤੀ ਅੱਧੀ। ਇਕੱਲੇ ਆਪਣੇ ਹੱਥ ਨਾਲ, ਇੱਕੇ ਹੱਥ ਨਾਲ ਥੋੜ੍ਹਾ ਮੁਸ਼ਕਲ ਹੋ ਰਹੀ ਹੈ, ਕਿਉਂਕਿ ਇਹ ਕੰਮ ਦੋ ਜਾਣਿਆਂ ਦੇ ਕਰਨ ਵਾਲਾ ਹੁੰਦਾ, ਪਰ ਮੇਰੇ ਲਾਗੇ ਕੋਈ ਇਸ ਵੇਲੇ ਹੈਲਪ ਕਰਾਉਣ ਵਾਲਾ ਬਜ਼ੁਰਗ ਆ, ਉਹਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਮੈਂ ਖੁਦ ਸਾਰਾ ਕੁਝ ਆਪ ਹੀ ਕਰ ਰਿਹਾ। ਇਹ ਜਿਹੜੀ ਅੱਧੀ ਦਵਾਈ ਉੱਪਰ ਆਪਾਂ ਜਿਹੜੀ ਪਹਿਲਾਂ ਥੱਲੇ ਪਾਈ ਆ, ਉਹ ਅੱਧੀ ਦਵਾਈ ਇਹਦੇ ਉੱਤੇ ਆਪਾਂ ਪਾ ਦਿਆਂਗੇ।
ਵੇਖੋ, ਚੱਲ ਰੱਖ ਭਾਊ, ਆ ਲੈ ਚੱਪਣੀ ਲਾ, ਚੱਪਣੀ ਲਾ ਕੇ ਨੱਪ ਦੇ। ਹਾਂਜੀ, ਇਸ ਤਰ੍ਹਾਂ ਹੁਣ ਇਹਨੂੰ ਆਪਾਂ ਸੱਤ ਵਾਰ ਕੱਪੜ ਮਿੱਟੀ ਕਰਾਂਗੇ, ਫਿਰ ਸੁਕਾ ਕੇ ਅੱਗ ਦੇਵਾਂਗੇ ਜੀ। ਹੁਣ ਸੁਕਾਉਣ ਤੋਂ ਬਾਅਦ ਜਿਹੜਾ ਇਹ ਕੁੱਜਾ ਆਪਾਂ ਜਿਹਦੇ ਵਿੱਚ ਦਵਾਈਆਂ ਤੁਹਾਡੇ ਸਾਹਮਣੇ ਆਪਾਂ ਪਾਈਆਂ, ਉਹ ਕੁੱਜਾ ਅੱਜ ਆਪਾਂ ਇਹਨੂੰ ਅੱਗ ਦੇਵਾਂਗੇ। ਇਸ ਤਰ੍ਹਾਂ ਇਹ ਜਿਹੜੀਆਂ ਉਪਲੇ ਆ, ਆਪਣੇ ਪਾਥੀਆਂ ਵੀ ਇਹਨੂੰ ਕਿਹਾ ਜਾਂਦਾ, ਗੋਬਰ ਦੀਆਂ ਪਾਥੀਆਂ, ਉਹ ਅੱਧੀਆਂ ਥੱਲੇ ਪਾ ਕੇ ਤੇ ਅੱਧੀਆਂ ਉੱਪਰ ਪਾ ਕੇ ਇਹਨੂੰ ਹੁਣ ਆਪਾਂ ਅੱਗ ਦੇਵਾਂਗੇ। ਅੱਗ ਦੇਣ ਤੋਂ ਬਾਅਦਾਂ ਫਿਰ ਠੰਡੀ ਹੋਣ ਤੇ ਇਹ ਦਵਾਈ ਆਪਾਂ ਕੱਢਾਂਗੇ।
ਪਰਾਂ ਰੱਖੀਦਾ ਹੁੰਦਾ। ਦਵਾਈ ਨਹੀਂ ਕਿਸੇ ਨੇ ਲਿਆ ਬਾਪੂ ਮੈਂ ਆਹ ਲਾ ਲਾ ਉੱਤੇ ਤਵੀ ਜੀ ਤੇਲ ਬੜਾ ਪਾ।
ਤੇਲ ਭੋਰਾ ਕੁ ਪਾ ਦੇ।
ਨਹੀਂ, ਕਾਗਜ਼ ਕੂਗਜ਼ ਨਹੀਂ ਲਾਗੇ ਰੱਖੇ ਹੈ, ਕਾਗਜ਼ ਨਹੀਂ ਨਾ ਲਾਗੇ ਰੱਖੇ ਤੁਸੀਂ।
ਨਾ ਨਾ, ਇਹ ਨਾ ਪਾਇਓ, ਰਹਿਣ ਦਿਓ।
ਮੈਂ ਤਾਂ ਕਾਗਜ਼ ਕੂਗਜ਼ ਲਟਰ ਬਟਰ ਚੀਜ਼ਾਂ ਪਾ ਦਿੰਦਾ ਨਾ।
ਚੱਲ।
ਰੁਕ ਜਾ ਬਾਪੂ, ਮੈਂ ਤੇ ਇਦਾਂ ਹੀ ਕਰ ਦਿੰਦਾ ਨਾ ਜੁਗਾੜਮੈਂਟ। ਟਾਕੀਆਂ ਟੂਕੀਆਂ ਪਈਆਂ ਹੁੰਦੀਆਂ, ਪੁਰਾਣੇ ਕੱਪੜੇ ਕੁੱਪੜੇ ਜਿਹੜੇ ਨਾ ਧੋ ਜਾਣੀ, ਇਹ ਧੋ ਲੈਣ ਦੋ ਮੜੀ ਜੀ। ਹੁਣ ਯਕਦਮ ਤੇ ਲੱਗੀ ਅੱਗੇ ਤੋਂ।
ਹਾਂਜੀ, ਅੱਗ ਠੰਡੀ ਹੋ ਗਈ ਆ ਤੇ ਹੁਣ ਆਪਾਂ ਇਹਦੇ ਵਿੱਚੋਂ ਜਿਹੜੀ ਉਹ ਕੈਂਸਰ ਦੀ ਦਵਾਈ ਵਾਲਾ ਕੁੱਜਾ ਰੱਖਿਆ ਸੀ, ਉਹਨੂੰ ਆਪਾਂ ਕੱਢ ਕੇ ਖੋਲ੍ਹਦੇ ਹਾਂ, ਵੇਖਦੇ ਹਾਂ ਵਾਹਿਗੁਰੂ ਨੇ ਕਿਸ ਤਰ੍ਹਾਂ ਦੀ ਭਸਮ ਤਿਆਰ ਕੀਤੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਦਵਾਈ ਨੂੰ ਖੋਲ੍ਹ ਰਹੇ ਹਾਂ, ਵੇਖਦੇ ਹਾਂ ਇਹਦੇ ਵਿੱਚੋਂ ਵਾਹਿਗੁਰੂ ਮਹਾਰਾਜ ਕਿਰਪਾ ਕਰੇ ਕਿ ਦੁਨਿਆਵੀ ਲੋਕਾਂ ਦਾ ਭਲਾ ਹੋ ਸਕੇ, ਜੋ ਕੈਂਸਰ ਦੀ ਦਵਾਈ ਆਪਾਂ ਤਿਆਰ ਕੀਤੀ ਆ।
ਉਹਨੂੰ ਆਪਾਂ ਦੁਨੀਆ ਦੇ ਭਲੇ ਵਾਸਤੇ ਫ੍ਰੀ ਵਰਤਾਂਗੇ। ਪਹਿਲੀ ਸਟੇਜ ਵਾਲਾ ਮਰੀਜ਼ ਦੋ ਖੁਰਾਕਾਂ ਦੇ ਨਾਲ ਹੀ ਦੱਸੂਗਾ ਕਿ ਉਹਨੂੰ ਕਿੰਨੀ ਰਿਲੀਫ ਮਿਲ ਗਈ ਆ, ਕਿਉਂਕਿ ਇਸ ਤਰ੍ਹਾਂ ਦਾ ਸਾਧੂ ਸੰਤਾਂ ਮਹਾਂਪੁਰਸ਼ਾਂ ਨੇ ਜੋ ਲਿਖਿਆ ਵਾ ਇਹਦੇ ਪਰਥਾਏ, ਉਹੀ ਆਪਾਂ ਦੱਸ ਰਹੇ ਹਾਂ ਕਿ ਦੋ ਖੁਰਾਕਾਂ ਦੇ ਨਾਲ ਹੀ ਮਰੀਜ਼ ਜਿਹੜਾ ਵਾ ਉਹ ਬੋਲੂਗਾ। ਹਾਂਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਦਵਾਈ ਤਿਆਰ ਹੋਈ ਆ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਨ, ਰਹਿਮਤਾਂ ਕਰਨ, ਦੁਨਿਆਵੀ ਲੋਕਾਂ ਦਾ ਭਲਾ ਇਸੇ ਤਰ੍ਹਾਂ ਸਾਡੇ ਹੱਥੋਂ ਸਤਿਗੁਰੂ ਸਾਨੂੰ ਸੇਵਾ ਬਖਸ਼ਦੇ ਰਹਿਣ ਅਤੇ ਅਸੀਂ ਜਿਹੜੀ ਇਹ ਸੇਵਾ ਵਾ ਦੁਨੀਆ ਦੀ ਕਰਦੇ ਰਹੀਏ। ਵੱਧ ਤੋਂ ਵੱਧ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਰਮੇਸ਼ਰ ਅਤੇ ਰਿਸ਼ੀਆਂ ਮੁਨੀਆਂ ਨੇ ਜਿਨ੍ਹਾਂ ਨੇ ਇਹ ਦਵਾਈਆਂ ਤਿਆਰ ਕੀਤੀਆਂ, ਉਹਨਾਂ ਦੀਆਂ ਰਹਿਮਤਾਂ ਸਾਡੇ ਨਾਲ ਵਰਸਣ ਅਤੇ ਗੁਰੂ ਮਹਾਰਾਜ ਦੀ ਕਿਰਪਾ ਵਰਸੇ। ਅਤੇ ਇਹ ਦਵਾਈ ਜਿਹੜੀ ਆ ਸ਼ੂ ਆਪਾਂ ਗਿਲਟੀਆਂ ਰਸੌਲੀਆਂ 'ਤੇ ਵੀ ਕੰਮ ਕਰਦੀ ਆ। ਬਾਕੀ ਇਹ ਕੈਂਸਰ ਵਾਸਤੇ ਆਪਾਂ ਸਪੈਸ਼ਲ ਦਵਾਈ ਤਿਆਰ ਕੀਤੀ ਆ ਫਰੀ। ਜਿਨ੍ਹਾਂ ਨੂੰ ਵੀ ਕਿਸੇ ਨੂੰ ਕੈਂਸਰ ਆ, ਉਹ ਆਪਣੇ ਕੋਲੋਂ ਆਣ ਕੇ ਫ੍ਰੀ ਕੈਂਸਰ ਦੀ ਦਵਾਈ ਲਿਜਾ ਸਕਦੇ ਆ। ਐਡਰੈਸ ਹੈਗਾ ਵਾ ਨਾਗੋਕੇ ਮੋੜ, ਖਡੂਰ ਸਾਹਿਬ ਦੇ ਨੇੜੇ। ਅਤੇ ਬਾਕੀ ਦਵਾਈ ਆਪਾਂ ਖੁਦ ਤਿਆਰ ਆਪਣੇ ਹੱਥੀਂ ਕੋਲ ਬਿਠਾਲ ਕੇ ਮਰੀਜ਼ ਨੂੰ ਦਿੰਦੇ ਹਾਂ। ਕੋਈ ਆਪਣਾ ਕੋਈ ਇਹ ਨਹੀਂ ਕਿ ਅਸੀਂ ਇੱਥੇ ਨਹੀਂ ਹਾਂ ਜਾਂ ਕਿਤੇ ਹੋਰ ਗਏ ਹਾਂ, ਬਿਲਕੁਲ ਅਸੀਂ ਆਪ ਆਪ ਦੇ ਹੱਥੀਂ ਦਵਾਈ ਮਰੀਜ਼ ਨੂੰ ਜਿਹੜੀ ਦਿੰਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਸੰਗਤਾਂ ਦਾ ਭਲਾ ਹੋ ਸਕੇ, ਕਿਉਂਕਿ ਕੈਂਸਰ ਅੱਜ ਜਿਹੜੀ ਆ ਆਪਣੇ ਦੇਸ਼ ਦੇ ਵਿੱਚ ਬਹੁਤ ਹੀ ਭਿਅੰਕਰ ਰੂਪ ਜਿਹੜੀ ਆ ਧਾਰਨ ਕਰ ਚੁੱਕੀ ਆ ਅਤੇ ਵੱਧ ਤੋਂ ਵੱਧ ਜਿਹੜਾ ਇਹਦਾ ਸੰਗਤਾਂ ਫਾਇਦਾ ਲੈ ਸਕਣ ਅਤੇ ਦੁਨੀਆ ਦਾ ਵੱਧ ਤੋਂ ਵੱਧ ਭਲਾ ਹੋਵੇ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।